10 ਮਿੰਟ dharmendra ਭਾਜੀ ਆਏ, ਲੰਬਾ ਗਾਊਨ ਪਾਇਆ ਵਾਈਟ ਕਲਰ ਦਾ, ਐਡਾ ਸੋਹਣਾ ਰੰਗ। ਮੇਰੇ ਪੰਜਾਬ ਤੋਂ ਬੰਦੇ ਆਏ, ਮੇਰੇ ਪੰਜਾਬ ਤੋਂ ਬੰਦੇ ਆਏ, ਆਓ ਆਓ। ਸਾਡਾ ਸਭ ਨਾਲ ਸਾਨੇ ਫੋਟੋ ਖਿਚਾਈਆਂ, ਤੁਹਾਨੂੰ ਫੋਟੋ ਦਿਖਾਨਾ ਆਪਣੀਆਂ। ਹੋਰ ਅਸੀਂ ਰਜਿੰਦਰ ਕੁਮਾਰ ਜੀ ਦੇ ਘਰ ਗਏ ਸੀਗੇ, ਸੁਨੀਲ ਦੱਤ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਨਾ ਕਿਸੇ ਗਾਰਡ ਨੇ ਸਾਨੂੰ ਕਿਹਾ ਵੀ ਤੁਸੀਂ ਆਓ ਤੁਹਾਨੂੰ ਮਿਲ ਲਾਂਗੇ। ਨਾ dharmendra ਭਾਜੀ, ਅਸੀਂ ਸੰਨੀ ਭਾਜੀ ਨੂੰ ਮਿਲਣਾ ਚਾਹੁੰਦੇ ਹਾਂ। ਉਹ ਕਹਿੰਦੇ ਵੀ ਉਹ, ਤੇ ਸਾਨੂੰ dharmendra ਭਾਜੀ ਨਾਲ ਸ਼ੋਅ ਹੀ ਨਹੀਂ ਹੋਇਆ ਵੀ ਅਸੀਂ।
ਬਾਲੀਵੁੱਡ ਲੈਜੈਂਡ dharmendra ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਔਰ ਲੱਖਾਂ ਉਹਨਾਂ ਦੇ ਚਾਹਣ ਵਾਲਿਆਂ ਦੀਆਂ ਅੱਖਾਂ ਨਮ ਨੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ raja virk ਜੀ ਨੇ, ਸੀਨੀਅਰ ਐਕਟਰ ਨੇ, ਗੱਲਬਾਤ ਕਰ ਲੈਂਦੇ ਹਾਂ। ਰਾਜਾ ਜੀ, ਅੱਜ ਕਹਿ ਰਹੇ ਕਿ ਲੱਖਾਂ ਕਰੋੜਾਂ ਲੋਕਾਂ ਦੀਆਂ ਅੱਖਾਂ ਨਮ ਨੇ ਜਿਹੜੇ ਵੀ dharmendra ਨੂੰ ਪਿਆਰ ਕਰਦੇ ਸੀ। ਹਾਲਾਂਕਿ ਪਹਿਲੇ ਅਫਵਾਹਾਂ ਵੀ ਉਡਾਈਆਂ ਗਈਆਂ, ਥੋੜ੍ਹੇ ਦਿਨ ਪਹਿਲਾਂ ਵੀ ਸੋਸ਼ਲ ਮੀਡੀਆ 'ਤੇ ਵੀ ਕਾਫੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ dharmendra ਨੂੰ ਲੈ ਕੇ। ਉਸ ਤੋਂ ਬਾਅਦ sunny deol ਕਿਤੇ ਨਾ ਕਿਤੇ ਮੀਡੀਆ ਦੇ ਸਾਹਮਣੇ ਆਉਂਦੇ ਨਜ਼ਰ ਆਏ। ਅੱਜ ਕਹਿ ਰਹੇ ਕਿ ਤਮਾਮ ਪੂਰਾ ਬਾਲੀਵੁੱਡ ਅੱਜ dharmendra ਦੇ ਘਰ ਪਹੁੰਚਿਆ ਔਰ ਕਹਿ ਰਹੇ ਕਿ ਥੋੜ੍ਹੀ ਦੇਰ ਬਾਅਦ ਪੂਰੇ ਰੀਤੀ ਰਿਵਾਜਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਣਾ। ਤੁਹਾਡਾ ਮਿਲਣਾ ਕਿੱਦਾਂ ਹੋਇਆ ਸੀ? ਪਹਿਲੀ ਵਾਰ ਮੁਲਾਕਾਤ ਕਦੋਂ ਹੋਈ ਸੀ dharmendra ਸਾਹਿਬ ਦੇ ਨਾਲ? ਉਹ ਕਿੱਦਾਂ ਦੀ ਸ਼ਖਸੀਅਤ ਸੀਗੇ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤੇ, ਜਿੰਨੇ ਵੀ ਸਤਰੰਗ ਟੀਵੀ ਚੈਨਲ ਦੇਖ ਰਹੇ ਹਨ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਖਬਰ ਹੈ, ਬਹੁਤ ਹੀ ਸੈਡ ਨਿਊਜ਼ ਹੈ ਵੀ ਜਦੋਂ ਮੈਂ ਸੁਣਿਆ ਬਈ dharmendra ਭਾਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਇੰਨੇ ਵਧੀਆ ਬੰਦੇ, ਇੰਨੇ ਵਧੀਆ ਬੰਦੇ, ਮੈਂ ਦੱਸ ਨਹੀਂ ਸਕਦਾ। ਮੈਂ ਬਹੁਤ ਵੱਡਾ ਫੈਨ ਸੀ ਜੀ ਉਹਨਾਂ ਨਾਲ। ਕੰਮ ਕਰਨ ਦਾ ਮੌਕਾ ਤਾਂ ਨਹੀਂ ਮਿਲਿਆ, ਪਰ ਉਹਨਾਂ ਨਾਲ ਸਿਟਿੰਗ ਕੀਤੀ ਸੀ ਉਦੋਂ ਇੱਕ ਵਾਰੀ ਜਦੋਂ ਸਟੋਰੀ ਸੁਣਾਈ ਸੀ, ਅਤੇ ਉਦੋਂ ਮੈਂ ਗਿੱਪੀ ਭਾਜੀ ਦੇ ਘਰੇ ਉਹਨਾਂ ਨੂੰ ਮਿਲਿਆ ਸੀਗਾ। ਸਭ ਤੋਂ ਪਹਿਲਾਂ ਮੈਂ dharmendra ਭਾਜੀ ਨੂੰ ਜਦੋਂ ਮਿਲਿਆ ਤਾਂ 1984 ਦੀ ਗੱਲ ਹੈ, ਮੈਂ ਆਪਣੇ ਕਾਲਜ ਟੂਰ ਲੈ ਕੇ ਗਿਆ ਸੀਗਾ। ਮੈਂ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸੈਕਟਰ 26 ਦਾ ਮੈਂ ਵਾਈਸ ਪ੍ਰੈਜ਼ੀਡੈਂਟ ਸੀਗਾ 1984 'ਚ, ਅਤੇ ਮੈਂ 15 ਤੋਂ 20 ਮੁੰਡੇ ਮੇਰੇ ਨਾਲ ਗਏ ਸੀਗੇ ਬੰਬੇ, ਗੋਆ, ਮੈਦਰਾਸ। ਅਸੀਂ ਉਹ ਟੂਰ ਕੱਢਣ ਗਏ ਸੀਗੇ ਅਤੇ ਸਾਨੂੰ ਸਭ ਤੋਂ ਪਹਿਲਾਂ ਸਾਡਾ ਜਿਹੜਾ ਸਟੇਅ ਸੀਗਾ ਉਹ ਸੀਗਾ ਬੰਬੇ। ਅਤੇ ਮੁੰਡੇ ਰਾਤੀ ਕਹਿਣ ਲੱਗੇ ਵੀ ਭਾਜੀ ਸਾਨੂੰ ਤਾਂ ਤੁਸੀਂ ਐਕਟਰਾਂ ਨੂੰ ਮਿਲਣਾ ਸੀ। ਮੈਂ ਕਿਹਾ ਯਾਰ ਐਕਟਰ ਇੱਦਾਂ ਨਹੀਂ ਮਿਲਦੇ, ਅਤੇ ਕਹਿੰਦੇ ਚਲੋ ਟਰਾਈ ਕਰ ਲੈਂਦੇ ਹਾਂ। ਮੈਂ ਕਿਹਾ ਚਲੋ ਚੱਲਦੇ ਹਾਂ ਬਾਈ। ਰਾਤ ਦਾ ਟਾਈਮ ਸੀਗਾ, 7-8 ਵਜੇ ਦਾ ਟਾਈਮ ਸੀਗਾ। ਅਸੀਂ ਪਹਿਲਾਂ ਜੂਹ ਬੀਚ 'ਤੇ ਜਦੋਂ ਗਏ ਤਾਂ ਪਹਿਲਾਂ ਐਕਟਰ ਦਾ ਘਰ ਸੀ, ਹੇਮਾ ਮਾਲਿਨੀ ਜੀ ਦਾ ਘਰ ਸੀਗਾ। ਹੇਮਾ ਮਾਲਿਨੀ ਦੇ ਘਰ ਅਸੀਂ ਬਾਹਰ ਗਾਰਡ ਨੂੰ ਕਿਹਾ ਵੀ ਅਸੀਂ ਮਿਲਣਾ, ਅਸੀਂ ਪੰਜਾਬ ਤੋਂ ਆਏ ਹਾਂ। ਨੋ ਸਰ, ਉਹ ਨਹੀਂ ਮਿਲਦੇ ਕਿਤੇ ਨੂੰ ਇਸ ਟਾਈਮ, ਉਹ ਕਿਸੇ ਨੂੰ ਮਿਲਣੀ, ਰੈਸਟ ਕਰ ਰਹੇ ਨੇ ਉਹ। ਮੈਂ ਕਿਹਾ ਜੀ 8 ਵਜੇ ਰੈਸਟ, ਕਹਿੰਦੇ ਨਹੀਂ ਜੀ ਉਹ ਮਿਲਦੇ ਨਹੀਂ।
ਅਗਲਾ ਘਰ ਗਿਆ, ਅਗਲਾ ਘਰ ਸੀਗਾ dharmendra ਭਾਈ ਦਾ, ਥੋੜ੍ਹੀ ਦੂਰ ਜਾ ਕੇ। ਅਤੇ ਅਸੀਂ dharmendra ਭਾਈ ਦੇ ਘਰ ਦਰਵਾਜ਼ਾ ਖੜਕਾਇਆ ਅਤੇ ਗਾਰਡ ਨਿਕਲਿਆ ਅੰਦਰੋਂ। ਹਾਂਜੀ, ਮੈਂ ਕਿਹਾ ਜੀ ਅਸੀਂ dharmendra ਭਾਈ ਨੂੰ ਮਿਲਣਾ। ਤੁਸੀਂ ਕੌਣ ਜੀ? ਅਸੀਂ ਇੱਦਾਂ ਦਾ ਪੰਜਾਬ ਤੋਂ ਆਏ ਹਾਂ। ਓਕੇ ਜੀ। ਮੈਸੇਜ ਦਿੱਤਾ ਉਹਨਾਂ ਨੇ, ਮੈਸੇਜ ਦਿੱਤਾ, ਉਹ ਕਹਿੰਦੇ ਜੀ dharmendra ਭਾਈ ਘਰੇ ਨੇ, ਈਜ਼ੀ ਮੂਡ 'ਚ ਬੈਠੇ ਨੇ ਅਤੇ ਤੁਹਾਨੂੰ ਮਿਲਣਗੇ। ਅਸੀਂ ਵੀ ਬਹਿ ਗਏ, ਸਾਨੂੰ ਬਾਹਰਲੇ ਉਹਨਾਂ ਨੇ ਲੌਂਜ 'ਚ ਬਿਠਾ ਤਾ। ਅਸੀਂ ਉੱਥੇ ਸਾਰੇ ਜਿੰਨੇ ਮੇਰੇ ਨਾਲ ਦੋਸਤ ਸੀਗੇ ਅਸੀਂ ਬਹਿ ਗਏ। ਸਾਨੂੰ ਇੰਨਾ ਅੱਛਾ ਲੱਗਿਆ ਵੀ dharmendra ਭਾਈ ਮਿਲਣ ਆਉਣਗੇ। ਅਸੀਂ ਪਹਿਲਾਂ ਸੋਚਿਆ ਵੀ ਗਾਰਡ ਵੈਸੇ ਹੀ ਕਰਦਾ ਹੋਣਾ ਵੀ ਚੱਲ।
ਹੋਰ ਕਿਹਦੇ ਕਿਹਦੇ ਘਰ ਗਏ ਸੀਗੇ?
ਹੋਰ ਅਸੀਂ ਰਜਿੰਦਰ ਕੁਮਾਰ ਜੀ ਦੇ ਘਰ ਗਏ ਸੀਗੇ, ਸੁਨੀਲ ਦੱਤ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਨਾ ਕਿਸੇ ਗਾਰਡ ਨੇ ਸਾਨੂੰ ਕਿਹਾ ਵੀ ਤੁਸੀਂ ਆਓ ਤੁਹਾਨੂੰ ਮਿਲ ਲੈਣਗੇ। ਨਾ ਡੈਨੀ ਜੀ ਦੇ ਘਰ ਵੀ ਗਏ ਸੀਗੇ, ਉਹ ਕਹਿੰਦੇ ਵੀ ਡੈਨੀ ਜੀ ਸ਼ੂਟ 'ਤੇ ਗਏ ਹੋਏ ਆ, ਮਿਲ ਤਾਂ ਲੈਂਦੇ ਪਰ ਡੈਨੀ ਜੀ ਤੁਹਾਨੂੰ ਮਿਲ ਸ਼ੂਟ 'ਤੇ ਗਏ। ਜੋ dharmendra ਬਾਈ ਨੇ ਸਾਨੂੰ ਕਿਹਾ ਵੀ ਬਹਿ ਜਾਓ, ਸਾਨੂੰ ਮਤਲਬ ਕਿ ਵੱਧ ਤੋਂ ਵੱਧ 10 ਕੁ ਮਿੰਟ ਇੰਤਜ਼ਾਰ ਕਰਨਾ ਪਿਆ। 10 ਮਿੰਟ dharmendra ਭਾਜੀ ਆਏ, ਲੰਬਾ ਗਾਊਨ ਪਾਇਆ, ਵਾਈਟ ਕਲਰ ਦਾ, ਐਡਾ ਸੋਹਣਾ ਰੰਗ, ਲਾਲ ਰੰਗ, ਸਾਨੂੰ ਸਭ ਨਾਲ ਹੱਥ ਮਿਲਾਇਆ, ਜੱਫੀ ਪਾਈ। ਮੇਰੇ ਪੰਜਾਬ ਤੋਂ ਬੰਦੇ ਆਏ, ਮੇਰੇ ਪੰਜਾਬ ਤੋਂ ਬੰਦੇ ਆਏ, ਆਓ ਆਓ। ਸਾਡਾ ਸਭ ਨਾਲ ਸਾਨੇ ਫੋਟੋ ਖਿਚਾਈਆਂ, ਤੁਹਾਨੂੰ ਫੋਟੋ ਦਿਖਾਉਂਦਾ ਆਪਣੀਆਂ। ਸਾਡਾ ਫੋਟੋ ਖਿਚਾਈਆਂ, ਅਸੀਂ ਬੈਠੇ, ਸਾਨੂੰ ਪਹਿਲਾਂ ਚਾਹ ਪੁੱਛੀ, ਚਾਹ ਅਸੀਂ ਪੀ ਲਈ। ਫਿਰ ਕਹਿੰਦੇ ਵੀ ਇਹ ਦੱਸੋ ਤੁਹਾਡੇ 'ਚੋਂ ਪੀਂਦਾ ਕੌਣ ਕੌਣ? ਅਸੀਂ ਕਿਹਾ ਵੀ ਅਸੀਂ ਤਾਂ ਕੋਈ ਪੀਂਦੇ ਨਹੀਂ ਸੀ, ਕੋਈ ਪੀਂਦੇ ਨਹੀਂ ਸੀ ਉਹਨੇ।
ਪੈਗ ਪੈਗ
ਹਾਂ, ਪੈਗ ਪੁੱਗ ਬਾਰੇ, ਕਿਉਂਕਿ ਉਹ ਅੰਦਰ ਚੱਲ ਰਿਹਾ ਸੀ ਉਹਨਾਂ ਦਾ, ਕਿਉਂਕਿ ਡੇਲੀ ਮਾੜੇ ਮਾੜੇ ਲਾਉਂਦੇ। ਲੋ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਪੈਗ ਨਹੀਂ ਲਾਣੇ, ਅਸੀਂ ਤਾਂ ਮਤਲਬ ਕਿ ਜਾਣਾ। ਕਹਿੰਦੇ ਠੀਕ ਹੈ ਜੀ। ਸਾਨੂੰ ਮਤਲਬ ਚਾਹ ਪਿਆ ਕੇ ਉਹਨਾਂ ਨੇ ਸਾਨੂੰ ਸਾਡੇ ਨਾਲ ਜੱਫੀਆਂ ਪਾ ਪਾ ਕੇ ਫੋਟੋ ਖਿਚਾਈਆਂ ਵੀ ਮੇਰੇ ਪੰਜਾਬ ਤੋਂ ਬੰਦੇ ਆਏ ਨੇ, ਇੰਨੇ ਵਧੀਆ ਬੰਦੇ ਸੀਗੇ।
ਹੋਰ ਵੀ ਕੋਈ ਗੱਲਬਾਤ ਯਾਦ ਹੈਗੀ ਹੈ, ਕੋਈ ਗੱਲ ਉਹਨਾਂ ਨੇ ਕਹੀ ਹੋਵੇ ਜਦੋਂ ਤੁਸੀਂ ਮਿਲੇ? ਤੁਸੀਂ ਕਿਹਾ ਕਿ ਬਹੁਤ ਖੁਸ਼ ਸੀਗੇ, ਆਫਰ ਵੀ ਕੀਤਾ, ਉਸ ਤੋਂ ਬਾਅਦ ਕੋਈ ਗੱਲ ਹੋਈ 1-2 ਮਿੰਟ ਕੁਝ?
ਗੱਲ ਅਸੀਂ ਇਹ ਉਦੋਂ ਨਵੀਂ ਨਵੀਂ ਫਿਲਮ ਆਈ ਸੀ ਬੇਤਾਬ ਸੰਨੀ ਦੀ, ਅਤੇ ਅਸੀਂ ਉਹਨਾਂ ਨੂੰ ਕਿਹਾ ਵੀ dharmendra ਭਾਜੀ ਅਸੀਂ ਸੰਨੀ ਭਾਜੀ ਨੂੰ ਮਿਲਣਾ ਚਾਹੁੰਦੇ ਹਾਂ, ਬੱਚੇ ਨੂੰ, ਤੁਹਾਡੇ ਬੇਟੇ ਨੂੰ ਵੱਡੇ ਨੂੰ ਮਿਲਣਾ ਚਾਹੁੰਦੇ ਹਾਂ। ਅਤੇ ਉਹ ਕਹਿੰਦੇ ਵੀ ਉਹ ਸ਼ੂਟ 'ਤੇ ਗਿਆ ਹੋਇਆ, ਬਿਜ਼ੀ ਹੈ, ਨਹੀਂ ਹੁੰਦਾ ਤਾਂ ਤੁਹਾਨੂੰ ਜ਼ਰੂਰ ਬੁਲਾਉਂਦੇ। ਇੰਨੀ ਗੱਲ ਉਹਨਾਂ ਨੇ ਕਹੀ ਹੈ ਵੀ ਜੇ ਹੁੰਦਾ ਤੁਹਾਨੂੰ ਜ਼ਰੂਰ ਬੁਲਾਉਂਦੇ। ਮਤਲਬ ਕਿ ਜੇ ਉਹ ਆਪ ਆ ਸਕਦੇ ਤਾਂ ਸੰਨੀ ਨੂੰ ਮਿਲਾ ਦੇਣੇ ਸੀਗੇ। ਉਦੋਂ ਬੇਤਾਬ ਉਹਨਾਂ ਦੀ ਹਿੱਟ ਹੋਈ ਸੀ ਫਿਲਮ, 83 'ਚ ਹਿੱਟ ਹੋਈ ਸੀ। ਉਸ ਤੋਂ ਬਾਅਦ ਸੰਨੀ ਕੋਲ ਬਹੁਤ ਕੰਮ ਸੀਗਾ ਅਤੇ ਸੰਨੀ ਨਹੀਂ ਮਿਲਿਆ ਸਾਨੂੰ, ਸੰਨੀ ਗਿਆ ਹੋਇਆ ਸੀ ਸ਼ੂਟ 'ਤੇ।
ਕਈ ਲੋਕੀ ਕਹਿੰਦੇ ਆ ਕਿ ਲੋਕੀ ਉੱਧਰ ਜਾ ਕੇ ਭੁੱਲ ਜਾਂਦੇ ਆ, ਪੰਜਾਬ ਤੋਂ ਰੂਟ ਸੀਗੀਆਂ dharmendra ਸਾਹਿਬ ਦੀਆਂ। ਉਹ ਕਹਿ ਰਹੇ ਕਿ ਉੱਧਰ ਜਾ ਕੇ ਬੰਬੇ, ਕਈ ਲੋਕੀ ਹੁਣ ਵੀ ਚਰਚਾ ਕਰ ਰਹੇ ਸੀਗੇ ਕਿ ਬੰਬੇ ਵਾਲੇ ਬੰਬੇ ਵਾਲੇ ਹੀ ਹੋ ਜਾਂਦੇ ਆ, ਫਿਰ ਸਿਆਣਦੇ ਨਹੀਂ ਬਾਅਦ 'ਚ ਆਪਣੇ ਬੰਦਿਆਂ ਨੂੰ। ਪਰ ਜਦੋਂ ਮਿਲੇ ਸੀਗੇ ਉਸ ਸਮੇਂ ਕੋਈ ਪਹਿਚਾਣ ਨਹੀਂ ਸੀਗੀ, ਸਟੂਡੈਂਟ ਸੀਗੇ, ਐਜ਼ ਅ ਸਟੂਡੈਂਟ ਮਿਲੇ। ਉਸ ਤੋਂ ਬਾਅਦ ਮੈਂ ਤੁਹਾਡੀ ਫੋਟੋ ਵੀ ਦੇਖ ਰਿਹਾ ਹੁਣ ਸਾਹਮਣੇ ਹੀ ਪਈ ਹੈ ਕਿ ਬਈ ਇਸ ਸਮੇਂ ਉਮਰ ਵੀ ਕਾਫੀ ਘੱਟ ਸੀਗੀ, ਤਾਂ ਉਹ ਕਿੱਦਾਂ ਐਕਸਪੀਰੀਅੰਸ ਜਦੋਂ ਕਿ ਇਹਨੂੰ ਦੱਸਦੇ ਸੀਗੇ ਕਿ ਵੀ ਮੈਂ ਉੱਧਰ ਗਏ ਸੀ, ਅਸੀਂ ਬੰਬੇ dharmendra ਸਾਹਿਬ ਨੂੰ ਮਿਲ ਕੇ ਆਏ ਹਾਂ, ਕਈ ਲੋਕੀ ਤਾਂ ਇਹ ਸੋਚਦੇ ਹੋਣੇ ਉੱਦਾਂ ਹੀ।
ਹਾਂ, ਅਸੀਂ ਬਹੁਤ ਯੰਗ ਸੀਗੇ, ਮਿਲ ਕੇ ਆਏ ਉੱਦਾਂ ਹੀ ਮਾਰਦੇ, ਉੱਦਾਂ ਹੀ ਕਈ ਤਾਂ ਸੋਚਦੇ ਵੀ ਐਵੇਂ ਮਾਰਦੇ ਹੋਣੇ। ਅਸੀਂ ਜਦੋਂ ਫੋਟੋਆਂ ਦਿਖਾਈਆਂ, ਸਾਡੀਆਂ ਫੋਟੋਆਂ ਸੀ ਉਹਨਾਂ ਨਾਲ, ਅਤੇ ਫਿਰ ਉਹ ਕਹਿੰਦੇ ਹਾਂ ਵੀ ਵਾਕਈ। ਅਤੇ ਸਾਨੂੰ dharmendra ਭਾਈ ਨਾਲ ਸ਼ੋਅ ਹੀ ਨਹੀਂ ਹੋਇਆ ਵੀ ਅਸੀਂ ਐਕਟਰ ਨੂੰ ਮਿਲ ਰਹੇ ਹਾਂ ਕਿ ਆਪਣੇ ਵੱਡੇ ਭਰਾ ਨੂੰ ਮਿਲ ਰਹੇ ਹਾਂ। ਇਸ ਤਰ੍ਹਾਂ ਸਾਨੂੰ ਆਪਣਾ ਫੀਲ ਹੋਇਆ ਵੀ ਯਾਰ ਆਪਣੇ ਵੱਡੇ ਭਰਾ ਨੂੰ ਮਿਲਣ ਆਏ ਆ। ਜੱਫੀ ਪਾ ਕੇ ਯਾਰ ਫੋਟੋ, ਨਹੀਂ ਤਾਂ ਬੰਦਾ ਕਹਿੰਦਾ ਹੱਥ ਮਿਲਾਇਆ ਚੱਲ ਚੱਲ ਗਏ ਚੱਲ ਗਏ, ਜੱਫੀ ਪਾ ਕੇ ਦੇਖੋ ਫੋਟੋਆਂ, ਆਹ ਦੇਖੋ ਫੋਟੋ ਦੇ ਵਿੱਚ dharmendra ਭਾਈ ਨੇ ਸਾਨੂੰ ਜੱਫੀ ਪਾ ਕੇ ਫੋਟੋ ਖਿਚਾਈ ਹੋਈ ਹੈ। ਇਹ ਮੇਰੇ ਕਾਲਜ ਦੇ ਸਾਰੇ ਟੂਰ ਨੇ, ਸਾਰੇ ਮੇਰੇ ਸਟੂਡੈਂਟਸ ਨਾਲ ਸੀਗੇ, ਸਾਡੇ ਦੋਸਤ, ਅਤੇ ਅਸੀਂ ਨਾਲ ਫੋਟੋ ਖਿਚਾਈ ਸੀ ਉਹਨਾਂ ਦੇ।
ਉਸ ਤੋਂ ਬਾਅਦ ਦੂਜੀ ਵਾਰੀ ਕਦੋਂ ਮਿਲਣ ਦਾ ਮੌਕਾ ਮਿਲਿਆ?
ਦੂਜੀ ਵਾਰੀ ਗਿੱਪੀ ਭਾਜੀ ਨੇ ਮੈਨੂੰ ਬੁਲਾਇਆ ਸੀਗਾ ਵੀ ਆ ਜਾ, dharmendra ਭਾਈ ਸਟੋਰੀ ਸੁਣ ਰਹੇ ਨੇ, ਤੇਰਾ ਰੋਲ ਹੈਗਾ ਡੀਐਸਪੀ ਦਾ ਤੇ ਆ ਜਾ ਤੂੰ ਵੀ ਸਟੋਰੀ ਸੁਣ ਲੈ। ਉਦੋਂ ਉਹਨਾਂ ਘਰ ਬੈਠੇ ਸੀਗੇ, ਉਹਨਾਂ ਦੀ ਫੋਟੋ ਮੈਂ ਤੁਹਾਨੂੰ ਸ਼ੇਅਰ ਕਰ ਦਿਆਂਗਾ। ਉਹ ਗਿੱਪੀ ਭਾਜੀ ਦੇ ਘਰ ਦੀ ਫੋਟੋ ਹੈਗੀਆਂ ਨੇ। ਗਿੱਪੀ ਭਾਜੀ ਨਾਲ ਬਹੁਤ ਪਿਆਰ ਸੀ ਉਹਨਾਂ ਦਾ, ਬਹੁਤ ਜ਼ਿਆਦਾ ਪਿਆਰ ਸੀ।
ਤੇ ਤੁਸੀਂ ਗੱਲ ਕੀਤੀ ਉਸ ਸਮੇਂ, ਦੱਸਿਆ ਕਿ ਅਸੀਂ ਉਦੋਂ ਉਦੋਂ ਆਏ ਸੀਗੇ ਤੁਹਾਡੇ ਘਰੇ, ਸਾਡੇ ਕੋਲ ਫੋਟੋ ਵੀ ਹੈਗੀ ਹੈ।
ਹਾਂ ਹਾਂ, ਸੱਚ ਇਹ ਵੀ ਗੱਲ ਹੋਈ। ਅਸੀਂ ਕਿਹਾ ਸਰ ਤੁਸੀਂ ਯਾਦ ਆ ਤੁਹਾਨੂੰ ਅਸੀਂ? ਉਹ ਕਹਿੰਦਾ ਯਾਰ ਮੈਨੂੰ ਜਿਹੜਾ ਪੰਜਾਬ ਤੋਂ ਬੰਦਾ ਆਉਂਦਾ ਮੈਂ ਸਭ ਨੂੰ ਮਿਲਦਾ, ਮੈਨੂੰ ਯਾਦ ਤੇ ਨਹੀਂ ਪਰ ਮੈਨੂੰ ਧੁੰਦਲੀ ਧੁੰਦਲੀ ਆਇਆ ਵੀ ਰਾਤੀ ਸਰ ਕੋਲ ਬੰਦੇ ਆਏ ਸੀ, ਕਾਲਜ ਦੇ ਬੰਦੇ ਆਏ ਸੀਗੇ, ਮੈਂ ਮਿਲੇ ਸੀਗੇ। ਮੈਂ ਧੁੰਦਲੀ ਧੁੰਦਲੀ ਯਾਦ ਆ, ਮਤਲਬ ਬੰਦੇ ਹੀ ਬਹੁਤ ਮਿਲਦੇ ਹੋਣੇ ਇਹਨਾਂ ਨੂੰ ਪੰਜਾਬ ਦੇ, ਜਿਹੜੇ ਜਾਂਦੇ ਸਭ ਮਿਲ ਕੇ ਆਉਂਦੇ ਉਹਨਾਂ ਨੂੰ।
ਬੰਦਾ ਨਾ ਜਿਸ ਨੂੰ ਆਪਣਾ ਆਈਡਲ ਸਮਝਦਾ ਹੈ ਜਾਂ ਫਿਰ ਜਿਸ ਦਾ ਫੈਨ ਹੁੰਦਾ, ਉਸ ਤੋਂ ਕਾਫੀ ਚੀਜ਼ਾਂ ਦੇਖ ਦੇਖ ਕੇ ਸਿੱਖਣ ਦੀ ਕੋਸ਼ਿਸ਼ ਕਰਦਾ। dharmendra ਸਾਹਿਬ ਨਾਲ ਤੁਸੀਂ ਬੈਠੇ ਦੂਜੀ ਵਾਰੀ, ਕੀ ਕੀ ਚੀਜ਼ਾਂ ਉਹਨਾਂ ਤੋਂ ਸਿੱਖਣ ਨੂੰ ਮਿਲੀਆਂ, ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਦੀਆਂ ਘੈਂਟ ਲੱਗਦੀਆਂ ਸੀ ਕਿ ਬਈ ਇੱਕ ਹੀ ਬੰਦਾ ਜਿਹੜਾ ਇਹਦੀ ਇਹ ਚੀਜ਼ਾਂ ਬਾਕਮਾਲ ਨੇ?
ਬਸ ਸ਼ੂਟ ਦੀ ਗੱਲਾਂ ਚੱਲ ਰਹੀਆਂ ਸੀਗੀਆਂ, ਉਹ ਸਟੋਰੀ ਸੁਣ ਰਹੇ ਸੀ। ਉਹ ਕਹਿੰਦੇ ਯਾਰ ਗਿੱਪੀ ਛੱਡ ਸਟੋਰੀ, ਤੈਨੂੰ ਪਸੰਦ ਹੈ ਨਾ ਮੇਰੇ ਨੂੰ ਦੱਸ ਦੀ, ਮੈਨੂੰ ਮੌਕੇ 'ਤੇ ਜਿਹੜਾ ਸੀਨ ਹੋਏਗਾ ਮੈਨੂੰ ਦੱਸ ਦੀ, ਮੈਂ ਉਸ ਕਰ ਦਿਆਂਗਾ। ਮਤਲਬ ਉਹਨਾਂ ਨੇ ਕਦੀ ਸੋਚਿਆ ਨਹੀਂ ਹੁੰਦਾ, ਇਹ ਵੀ ਸੋਚਦੇ ਨਹੀਂ ਵੀ ਮੇਰਾ ਰੋਲ ਕੀ ਹੈ ਕੀ ਨਹੀਂ ਹੈਗਾ। ਉਹ ਚੁੱਪ ਕਰਕੇ ਕਹਿੰਦੇ ਵੀ ਯਾਰ ਜੋ ਤੈਨੂੰ ਪਸੰਦ ਹੈ ਗਿੱਪੀ ਮੈਨੂੰ ਦੱਸ ਦੇ, ਮੈਂ ਆਪਣਾ ਕਰਕੇ ਤੇਰੀ ਨਾਲ ਤੇਰੀ ਫਿਲਮ ਜ਼ਰੂਰ ਕਰਾਂਗਾ ਮੈਂ। ਬਾਈ ਇੰਨੀ ਗੱਲ, ਮਤਲਬ ਸਭ ਤੋਂ ਵੱਡੀ ਗੱਲ ਹੈ ਵੀ ਐਡਾ ਵੱਡਾ ਸਟਾਰ ਹੋਵੇ ਤੇ ਇੰਨੀ ਸਿੰਪਲੀ ਸਿਟਿੰਗ, ਇੰਨੀ ਸਿੰਪਲੀ ਗੱਲਬਾਤ, ਤੇ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ, ਬਹੁਤ ਵੱਡੀ ਗੱਲ ਸੀ ਵੀ ਯਾਰ ਇੰਨੇ ਸਾਲ ਬਾਅਦ ਮਿਲਿਆ ਤੇ ਬੰਦੇ 'ਚ ਉਹੀ ਗੱਲਬਾਤ ਅਜੇ ਉਸ ਤਰ੍ਹਾਂ ਹੀ ਤਰੀਕਾ, ਉਸ ਤਰ੍ਹਾਂ ਹੀ ਮਲਾਪੜਾ, ਜੱਫੀ ਪਾ ਕੇ ਮਿਲਣਾ, ਜੱਫੀ ਪਾ ਕੇ ਆ ਜਾ, ਬਹਿ ਜਾ ਵਿਰਕ ਆ ਜਾ। ਗਿੱਪੀ ਨੇ ਮੈਨੂੰ ਬੁਲਾਇਆ ਵੀ ਇਹ raja virk ਮੇਰਾ ਦੋਸਤ ਹੈ, ਇੱਦਾਂ ਕਰਕੇ ਅਸੀਂ ਇਹਨਾਂ ਅਮਰੀਕਾ ਕੈਨੇਡਾ ਟੂਰ ਲੈ ਕੇ ਜਾਂਦੇ ਹਾਂ, ਤੇ ਜੱਫੀ ਪਾ ਕੇ ਮਿਲਿਆ, ਜੱਫੀ ਪਾ ਕੇ ਬੜੇ ਵਧੀਆ ਤਰੀਕੇ ਨਾਲ ਮਿਲਿਆ।
ਤੇ ਫਿਰ ਉਸ ਤੋਂ ਬਾਅਦ ਉਸ ਸਮੇਂ ਸਿਹਤ ਕਿੱਦਾਂ ਦੀ ਸੀਗੀ ਔਰ ਜਦੋਂ ਆ ਕੇ ਬੈਠੇ ਗੱਲਬਾਤ, ਕਿੰਨੀ ਕੁ ਦੇਰ ਗੱਲਬਾਤ ਹੋਈ ਸੀਗੀ?
ਇਹ 15 ਸਾਲ ਪੁਰਾਣੀ ਗੱਲ ਹੈ। ਗਿੱਪੀ ਦੇ ਘਰੇ ਅਸੀਂ 11, 10 ਕੁ 11 'ਚ ਬੈਠੇ ਸੀਗੇ ਤੇ 10 11 ਸਾਲ ਪੁਰਾਣੀ, ਉਹ ਤਾਂ ਬਿਲਕੁਲ ਠੀਕ ਸੀਗੇ, ਵਧੀਆ ਤਰੀਕੇ ਨਾਲ ਚੱਲਦੇ ਸੀ, ਵਧੀਆ ਖਾਣਾ ਪੀਣਾ ਵਧੀਆ। ਮੈਨੂੰ ਤੇ ਲਾਲ ਸੂਏ, ਮੈਨੂੰ ਤਾਂ ਇਹ ਲੱਗਦਾ ਹੀ ਨਹੀਂ ਸੀ ਕਿ ਵੀ ਇਹ 70 ਸਾਲ, ਉਦੋਂ 70 ਸਾਲ ਦੇ ਹੋਣੇ, 70 75 ਦੇ ਹੋਣਗੇ ਉਦੋਂ, ਮੈਨੂੰ ਲੱਗਦਾ ਨਹੀਂ ਸੀ ਵੀ ਇੰਨੇ ਉਹ ਹੋਣਗੇ, ਪਰ ਬਹੁਤ ਵਧੀਆ ਸਿਹਤ ਸੀ, ਬਹੁਤ ਵਧੀਆ ਸਿਹਤ। ਸਿਹਤ ਤਾਂ ਹੁਣ ਆ ਕੇ ਆਹ 4-5 ਸਾਲਾਂ 'ਚ ਆ ਕੇ ਸਿਹਤ ਥੋੜ੍ਹੀ ਖਰਾਬ ਹੋਈ।
ਕਹਿ ਰਹੇ ਕਿ ਇੱਕ ਮੂਵੀ ਸਾਈਨ ਹੋਣੀ ਸੀਗੀ, ਗਿੱਪੀ ਗਰੇਵਾਲ ਨੇ ਇੱਕ ਮੂਵੀ ਬਣਾਉਣੀ ਸੀਗੀ ਜਿਹਦੇ ਵਿੱਚ ਇਹਨਾਂ ਦਾ ਰੋਲ ਸੀਗਾ, ਫਿਰ ਕੀ ਬਣਿਆ ਮੂਵੀ ਦਾ? ਕਿਉਂ ਨਹੀਂ ਰਿਲੀਜ਼ ਹੋਈ ਹੈ, ਕਿਉਂ ਨਹੀਂ ਸ਼ੂਟ ਹੋਈ?
ਬਸ ਉਦੋਂ ਕੁਛ ਡੇਟਸ ਦੀ ਪ੍ਰੋਬਲਮ ਆ ਗਈਆਂ, ਕੁਛ ਇਹਨਾਂ ਦੀ ਤਬੀਅਤ ਖਰਾਬ ਰਹਿਣ ਲੱਗ ਗਈ, ਕੁਛ ਫਿਲਮ ਸਾਡੀ ਪੰਜਾਬ 'ਚ ਬਣਨੀ ਸੀ, ਉੱਥੋਂ ਆਉਣਾ ਜਾਣਾ ਦੂਰ ਸੀਗਾ। ਫਿਰ ਉਹ ਅਸੀਂ ਇਹ ਵੀ ਡਿਸਾਈਡ ਕੀਤਾ ਵੀ ਉਹਨਾਂ ਦੇ ਸ਼ਾਟ ਉੱਥੇ ਹੀ ਲੈ ਲਾਂਗੇ ਕਿਤੇ, ਪਰ ਉਹ ਸਿਰੇ ਚੜ੍ਹੀ ਨਹੀਂ, ਮਤਲਬ ਕਿ ਨਾ ਡੇਟਸ ਮਿਲੀਆਂ, ਨਾ ਗਿੱਪੀ ਕੋਲ ਫਿਰ ਟਾਈਮ, ਕਦੇ ਗਿੱਪੀ ਕੋਲ ਟਾਈਮ ਹੋ ਜਾਂਦਾ ਸੀਗਾ ਅਤੇ dharmendra ਭਾਜੀ ਕੋਲ ਨਹੀਂ ਸੀ ਹੁੰਦਾ, dharmendra ਭਾਜੀ ਕੋਲ ਫਿਰ ਇੱਧਰ ਨਹੀਂ ਸੀ ਟਾਈਮ ਹੁੰਦਾ, ਤਾਂ ਕਰਕੇ ਥੋੜ੍ਹਾ ਡੇਟਸ ਦੀ ਪ੍ਰੋਬਲਮ, ਉਹ ਫਿਰ ਫਿਲਮ ਸ਼ੁਰੂ ਹੀ ਨਹੀਂ ਹੋਈ।
ਕਿੰਨਾ ਵੱਡਾ ਘਾਟਾ ਮੰਨਦੇ ਹੋ ਅੱਜ ਕੇ?
ਬਹੁਤ ਵੱਡਾ, ਬਹੁਤ ਵੱਡਾ। ਫਿਲਮ ਇੰਡਸਟਰੀ ਨੂੰ ਇੰਨਾ ਵੱਡਾ ਘਾਟਾ, ਸਾਡੇ ਪੰਜਾਬ ਦੇ ਲੋਕਾਂ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਪੰਜਾਬ ਦੀ ਜਾਨ, ਜਿੰਦ ਜਾਨ ਸੀ ਉਹ। ਪੰਜਾਬ ਵਾਲੇ ਬੰਦਾ ਚੱਲ ਜੇ ਉਹਨਾਂ ਘਰ, ਬਹੁਤ ਪਿਆਰ ਕਰਦੇ ਸੀ, ਦਿਲੋਂ ਪਿਆਰ ਕਰਦੇ ਸੀਗੇ। ਇੱਕ ਯੁੱਗ ਖਤਮ ਹੋ ਗਿਆ, ਇੱਕ ਯੁੱਗ dharmendra ਭਾਈ ਦੇ ਨਾਲ। ਇੱਕ ਸਨ ਜਿਹੜੇ ਸਨ 'ਚੋਂ ਆਏ ਸੀ, ਉਸ ਤੋਂ ਬਾਅਦ ਇੱਕ ਯੁੱਗ ਅੱਜ ਖਤਮ ਹੋ ਗਿਆ। ਹੁਣ ਨਵੀਂ ਜਨਰੇਸ਼ਨ ਦੇਖੋ ਕਿੱਥੇ ਤੱਕ ਚੱਲਦੀ ਹੈ, ਪਰ ਬਹੁਤ ਵੱਡਾ ਘਾਟਾ ਪੰਜਾਬ ਨੂੰ, ਬਹੁਤ ਵੱਡਾ ਘਾਟਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਭਾਜੀ ਉਹਨਾਂ ਨੇ ਵੀ ਕਿਹਾ ਕਿ ਇੱਕ ਯੁੱਗ ਦਾ ਅੰਤ ਹੋ ਗਿਆ। ਲੈਜੈਂਡ ਜਿਹਨਾਂ ਨੂੰ ਹੀ ਮੈਨ ਕਿਹਾ ਜਾਂਦਾ ਸੀਗਾ, ਜਿਸ ਦੁਨੀਆ ਨੂੰ ਅਲਵਿਦਾ ਕਹਿ ਗਏ, ਲੱਖਾਂ ਕਰੋੜਾਂ ਅੱਖਾਂ ਨਮ ਨੇ। ਤੁਹਾਨੂੰ ਕਿਹੜੀ ਮੂਵੀ ਵਧੀਆ ਲੱਗਦੀ ਸੀ, ਤੁਹਾਨੂੰ ਕਿਸ ਕਿਸ ਤਰ੍ਹਾਂ ਦੇ ਲੱਗਦੇ ਸੀ dharmendra, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ। ਧੰਨਵਾਦ।